ਜਾਣੇ ਹੋ?
ਹਾਂ, ਮੈਂ ਚੱਲਿਆ।
ਤੇ ਟਿਫਨ ਤਾਂ ਚੱਕ ਲੈਂਦੇ।
ਲੈ, ਟੀਪਨ ਨੂੰ ਕੀ ਹੈਗਾ, ਉਹ ਅੱਜ ਤਾਂ ਮੈਂ ਸਹੁਰਿਆਂ ਦੇ ਪਿੰਡ ਚੱਲਿਆ। ਮੇਰੀ ਗੱਲ ਧਿਆਨ ਨਾਲ ਸੁਣ, ਜਿੰਨਾ ਚਿਰ ਟਿਕ ਟਕਾ ਨਹੀਂ ਹੁੰਦਾ ਮੈਨੂੰ ਫੋਨ ਨਾ ਕਰੀ, ਮੈਂ ਤੈਨੂੰ ਆਪੇ ਫੋਨ ਲਾ ਲੂੰਗਾ। ਕੱਟ ਫੋਨ ਹੁਣ। ਨਾਲੇ ਮੇਰੀ ਗੱਲ ਸੁਣ, ਉੱਥੇ ਦੋ ਤਿੰਨ ਘਰਾਂ ਦੇ ਮੀਟਰ ਲਾਉਣ ਵਾਲੇ ਆ, ਜਈ ਸਾਹਿਬ ਕਹਿੰਦਾ ਤੂੰ ਜਾ ਕੇ ਆ। ਮੈਂ ਕਿਹਾ ਚੱਲ ਨਾਲੇ ਮੈਂ ਜਾ ਆਊਂ, ਨਾਲੇ ਮਾੜਾ ਮੋਟਾ ਬਾਈ ਵਰਗਿਆਂ ਦਾ ਪਤਾ ਲਿਆਊਂ। ਹੈਂ, ਮੈਂ ਤਾਂ ਤਾਂ ਜਾਣਾਗਾ, ਤੈਨੂੰ ਪਤਾ ਹੀ ਆ ਉਹ ਤਾਂ ਕਿਸੇ ਨੂੰ ਹੋਰ ਤੋਰਦੇ ਸੀ। ਮੈਂ ਕਿਹਾ ਚੱਲ ਮੈਂ ਬਹਾਨੇ ਨਾਲ ਮਿਲ ਆਊਂਗਾ, ਨਾਲੇ ਦੋ ਤਿੰਨ ਮੀਟਰ ਆ ਲਾ ਕੇ ਤੇ ਮੈਂ ਆਪਦਾ ਟਾਈਮ ਨਾਲ ਆ ਜਾਊਂ ਹੱਥ ਨੇ।
ਜੀ, ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਈ।
ਕੀ?
ਨਾ ਤਾਂ ਤੁਸੀਂ ਫਿਰ ਮੈਨੂੰ ਕੱਲ ਦੱਸਿਆ ਵੀ ਤੁਸੀਂ ਜਾਣਾਗਾ। ਬਾਈ ਵਰਗੇ ਤਾਂ ਗਏ ਹੋਏ ਆ, ਉਹ ਮੱਸਿਆ ਨਹੀਂ ਹੈਗੀ ਅੱਜ, ਉਹ ਜਾਂਦੇ ਹੁੰਦੇ ਨੇ ਮੱਸਿਆ ਨਹਾਉਣ ਨਹਾਉਣ। ਫਿਰ ਕੀ ਕਰੋਗੇ ਘਰੇ ਜਾ ਕੇ?
ਉਹ ਚੱਲ ਘਰੇ ਤਾਂ ਨਾ ਜਾਊਂਗਾ, ਡਿਊਟੀ ਆ ਤੈਨੂੰ ਪਤਾ ਤਾਂ ਹੈ। ਹੁਣ ਘੱਟੋ ਘੱਟ ਦੋ ਤਿੰਨ ਦਿਨ ਹੋ ਗਏ, ਮੈਨੂੰ ਤਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਮੀਟਰ ਆਏ ਆਏ ਪਏ ਹੈਗੇ ਤੇ ਉੱਥੇ ਜਾ ਕੇ ਤੂੰ ਮੀਟਰ ਲਾਇਆ। ਠੀਕ ਹੈ।
ਫਿਰ ਤੁਸੀਂ ਜ਼ਰੂਰੀ ਜਾਣਾ? ਆਪਾਂ ਫੇਰ ਕਿਸੇ ਦਿਨ ਜਾ ਆਵਾਂਗੇ, ਕਿਸੇ ਹੋਰ ਨੂੰ ਭੇਜ ਦਿਓ।
ਕਮਾਲ ਕਰੀ ਜਾਨੀ ਹੈ, ਜਈ ਸਾਹਿਬ ਨੇ ਤਾਂ ਮੈਨੂੰ ਪਰਸੋਂ ਦਾ ਕਿਹਾ ਹੋਇਆ ਸੀ। ਉਹ ਤਾਂ ਕੁਦਰਤੀ ਮੈਂ ਉਹਨਾਂ ਨੂੰ ਕਹਿਤਾ ਵੀ ਕੋਈ ਗੱਲ ਨਹੀਂ ਜਨਾਬ, ਮੈਂ ਜਾ ਆਊਂਗਾ, ਮੈਂ ਲਾ ਆਊਂਗਾ। ਤਾਂ ਮੈਂ ਰੋਟੀ ਲੈ ਗਿਆ, ਮੈਂ ਕਿਹਾ ਚੱਲ ਬਾਈ ਵਰਗਿਆਂ ਕੋਲ ਹੀ ਖਾ ਲੂੰ ਮੈਂ। ਚੰਗਾ।
ਦੇਖ ਲੈਂਦੇ, ਰਹਿਣ ਦਿੰਦੇ, ਮੈਂ ਤਾਂ ਹੀ ਕਹਿੰਦੀ ਸੀ।
ਲੈ ਤੂੰ ਵੀ ਨਾ, ਚੱਲ ਜੇ ਉਹਨਾਂ ਦੇ ਨਹੀਂ ਹੈਗੇ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਫੇਰ ਵਗ ਜਾਂਗੇ ਆਪਾਂ, ਨਾਲੇ ਤੈਨੂੰ ਮਿਲਾ ਲਿਆਉਂਗਾ। ਚੰਗਾ। ਆਹੋ।
ਹਾਏ ਓਏ ਰੱਬਾ, ਹੁਣ ਕੀ ਕਰਾਂ? ਜੇ ਉੱਥੇ ਵਗ ਗਏ, ਕਿਸੇ ਨੇ ਕੋਈ ਗੱਲਬਾਤ ਕਰਤੀ, ਕੀ ਕਰੂੰਗੇ? ਹੁਣ ਕੀ ਹੋਊਗਾ?
ਘਰ ਤਾਂ ਇੱਥੇ ਜੇ ਲੱਗਦਾ ਸੀ, ਉੱਦੇ ਮੈਂ ਆਇਆ ਸੀ ਫਾਈਲ ਭਰਾਉਣ। ਕਿਹੜਾ ਘਰ ਆ? ਆਹ ਘਰ ਲੱਗਦਾ, ਆਹੀ ਘਰ ਲੱਗਦਾ। ਹਾਂ, ਆਹੀ ਨਾਲ ਦੁਕਾਨ ਸੀਗੀ, ਇਹੀ ਲੱਗਦਾ। ਹਮ, ਇਹੀ ਘਰ ਹੀ ਆ। ਹਾਂ ਬਾਈ ਜੀ।
ਕੌਣ ਹੈ? ਕੌਣ ਆ ਗਿਆ?
ਅੱਛਾ, ਹਾਂਜੀ ਬਾਈ ਜੀ।
ਕੀ ਹਾਲ ਨੇ ਬਾਈ ਜੀ, ਠੀਕ ਹੋ?
ਠੀਕ ਠਾਕ, ਵਧੀਆ ਜੀ, ਤੁਸੀਂ ਦੱਸੋ?
ਹੋ ਠੀਕ ਆ ਪਰਿਵਾਰ?
ਹਾਂਜੀ, ਠੀਕ ਠਾਕ ਜੀ।
ਅੱਛਾ, ਇਹ ਮੀਟਰ ਬਾਈ ਜੀ ਤੁਸੀਂ ਲਵਾਉਣਾ ਸੀ ਨਵਾਂ?
ਹਾਂਜੀ।
ਅਮ ਗੁਰਜੀਤ ਸਿੰਘ ਸਨ of Kehar Singh, ਇਹ ਤੁਹਾਡੇ ਹੀ ਆ ਬਾਈ?
ਹਾਂਜੀ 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 ਹਾਂਜੀ। ਬੈਠੋ ਫਿਰ, ਚਾਹ ਪਾਣੀ ਬਣਾ ਕੇ ਲੈ ਕੇ ਆਉਣਾ ਮੈਂ।
ਉਹ ਨਾ ਨਾ ਬਾਈ, ਚਾਹ ਨਹੀਂ ਪੀਣੀ। ਚਾਹ ਤਾਂ ਨਾ ਮੰਨ ਕੇ ਚੱਲੋ ਮੇਰੀ ਇੱਥੇ ਰਿਸ਼ਤੇਦਾਰੀ ਹੈ, ਆਪਣਾ ਜਿਹੜਾ ਜਸਵੰਤ ਹੈ, ਉਹਨਾਂ ਦੇ ਵਿਆਹਿਆ ਹੋਇਆ ਬਾਈ ਮੈਂ।
ਕਿਆ? ਕਿਹਦੇ? ਜ- ਬਾਈ, ਤੁਸੀਂ ਉੱਥੇ ਕਿੱਥੇ ਫਸ ਗਏ?
ਕੀ ਗੱਲ ਹੋ ਗਈ ਬਾਈ? ਉਹ ਤਾਂ ਬੰਦੇ ਹੀ ਬਹੁਤ ਚੰਗੇ ਨੇ, ਦਸ ਸਾਲ ਹੋ ਗਏ ਮੈਨੂੰ ਉਹਨਾਂ ਦੇ ਘਰੇ ਵਿਆਹੇ ਨੂੰ।
ਬਾਈ, ਤੁਸੀਂ ਤਾਂ ਵਿਆਹੀ ਸੀ। ਉਹ ਤਾਂ ਜਿਹੜੀ ਕੁੜੀ ਵਿਆਹੀ ਹੈ ਨਾ, ਉਹ ਵੀ ਚਿੱਟਾ ਪੀਂਦੀ ਸੀ, ਕਾਲਜ 'ਚ ਸੀਗੀ ਜਦੋਂ ਪੜ੍ਹਦੀ।
ਹਾਂ,
ਉਹ ਤਾਂ ਇਹਨਾਂ ਨੇ ਜ਼ਮਾਨਤ ਕਰਾ ਕੇ ਛੜਾਈ ਸੀ। ਆਹ ਦੇਖੋ, ਫੜੇ ਗਏ। ਆਹ ਦੇਖੋ, ਇਹ ਆਹ ਦੇਖੋ, ਜਸਵੰਤ ਹੈ ਨਾ ਜਿਹੜਾ, ਆਹ ਦੇਖੋ, ਆਹ ਬੈਠਾ ਫੜਿਆ ਹੋਇਆ, ਪੁਲਿਸ ਵਾਲਿਆਂ ਦਾ ਕੇਸ ਪਿਆ ਵਾ। ਤੁਸੀਂ ਕਿੱਥੇ ਫਸ ਗਏ ਜੇ ਸੱਚ?
ਬਾਹਰ ਜਾ ਖੜ ਕੇ ਲੈ ਆ ਗਏ ਹੁਣ। ਚਲ ਮੈਂ ਪਾਣੀ ਲੈ ਕੇ ਜਾਂਦੀ ਹਾਂ ਇਹਨਾਂ ਵਾਸਤੇ।
ਉਹ ਜੱਸ, ਕੀ ਕਰੀ ਜਾਨੀ ਆ?
ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਬਾਥਰੂਮ 'ਚ ਸੀ।
ਚਲ, ਤੂੰ ਭੱਜ ਗਈ, ਕੀ ਹੋ ਗਿਆ?
ਉਹ ਮੈਂ ਤਾਂ ਐਂ ਦੇਖਦੀ ਸੀ ਵੀ ਵੀ ਕਿਹਦੀ ਖਬਰ ਆ ਗਈ। ਲਓ ਜੀ ਪਾਣੀ, ਪਾਣੀ ਪੀ ਲਓ। ਬੋਲਦੇ ਨਹੀਂ ਆਪ, ਪਾਣੀ ਪੀ ਲਓ। ਅੱਜ ਤਾਂ ਬਾਹਲੇ ਥੱਕੇ ਲੱਗਦੇ ਹੋ ਹੈਂ। ਮੈਂ ਕਦੋਂ ਦੀ ਤੁਹਾਨੂੰ ਬੁਲਾਈ ਜਾਂਦੀ ਆ, ਤੁਸੀਂ ਬੋਲਦੇ ਨਹੀਂਗੇ। ਕਿਹੜੇ ਖੱਲਿਆਂ 'ਚ ਖੋਏ ਪਏ ਹੋ? ਆ ਪੀ ਲਓ ਪਾਣੀ ਹੁਣ। ਕੀ ਗੱਲ ਹੋ ਗਈ? ਲੱਗਦਾ ਬਾਹਲਾ ਥਕਾਤਾ ਸਹੁਰਿਆਂ ਨੇ ਅੱਜ, ਹਨਾ?
ਕੁਛ ਨਹੀਂ ਹੋਈ ਗੱਲ ਤਾਂ।
ਰੋ- ਰੋਟੀ ਲਿਆਵਾਂ ਤੇ ਚਾਹ ਬਣਾਵਾਂ?
ਹੁਣ ਤਾਂ ਕਿਸੇ ਚੀਜ਼ ਨੂੰ ਜੀ ਨਹੀਂ ਕਰਦਾ।
ਕਿਸੇ ਚੀਜ਼ ਨੂੰ ਜੀ ਨਹੀਂ ਕਰਦਾ? ਕਿਵੇਂ, ਠੀਕ ਹੋ? ਅੱਜ ਗਰਮੀ ਵੀ ਬਾਹਲੀ ਸੀ, ਤੁਸੀਂ ਕਹੀ ਜਾਂਦੇ ਸੀ ਕੰਮ ਵੀ ਬਾਹਲਾ ਗਾ। ਨਿਬੜ ਗਿਆ ਸਾਰਾ ਕੰਮ ਉੱਥੇ?
ਨਿਬੜ ਗਿਆ।
ਕੀ ਹੋ ਗਿਆ, ਅੱਜ ਬੋਲਦੇ ਜੇ ਨੀ ਗੇ? ਚੱਲ ਤੁਸੀਂ ਐਂ ਕਰੋ, ਥੱਕੇ ਜੇ ਲੱਗਦੇ ਹੋ, ਰੈਸਟ ਕਰ ਲਓ, ਅੱਜ ਅੰਦਰ ਪੈ ਜਾਓ ਤੇ ਮੈਂ ਉਹ ਆ ਜੇ ਕਿਸੇ ਚੀਜ਼ ਦੀ ਲੋੜ ਹੋਈ, ਜੇ ਚਾਹ ਪੀਣੀ ਹੈ ਤਾਂ ਹੁਣੇ ਬਣਾ ਦਿੰਦੀ ਹਾਂ, ਨਹੀਂ ਠਹਿਰ ਕੇ ਬਣਾ ਦਿੰਦੀ ਆ। ਮੇਰਾ ਥੋੜਾ ਜਿਹਾ ਕੰਮ ਪਿਆ ਰਸੋਈ 'ਚ, ਮੈਂ ਕਰ ਲਾਂ। ਭਾਈ ਤੁਸੀਂ ਜੀ ਤੁਸੀਂ ਮੇਰੀ ਗੱਲ ਸੁਣਿਓ, ਮੈਨੂੰ ਗਲਤ ਨਾ ਸਮਝਿਓ, ਮੇਰੀ ਗੱਲ ਤਾਂ ਸੁਣ ਲਓ।
ਉਹ ਮੈਂ ਤੇਰੀ ਕੀ ਗੱਲ ਸੁਣਾ, ਮੈਨੂੰ ਕਿੱਥੇ ਪਤਾ ਲੱਗਣਾ ਸੀ।
ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ ਲਓ। ਮੇਰੀ ਕੀ ਕਰਾਂ, ਮੇਰੀ ਮਜਬੂਰੀ ਹੈ ਇਹ। ਮੇਰੀ ਮਜਬੂਰੀ ਹੈ।
ਕਾਹਦੀ ਮਜਬੂਰੀ ਸੀ ਇਹ? ਨਸ਼ਾ ਕਰਨਾ ਵੀ ਇੱਕ ਮਜਬੂਰੀ ਆ। ਇਹ ਸ਼ੌਂਕ ਨੇ ਸ਼ੌਂਕ।
ਨਹੀਂ ਜੀ, ਸ਼ੌਂਕ ਨਹੀਂ ਹੈਗੇ, ਬਸ ਮੈਂ ਸਮਝੋ ਵੀ ਬਸ ਲੱਗ ਗਈ ਤੇ ਹੁਣ ਇਹ ਛੁੱਟਦੀ ਨਹੀਂ ਗੀ ਆਦਤ।
ਜੇ ਤੂੰ ਚਿੱਟਾ ਖਾਂਦੀ ਸੀ, ਉਹ ਕਮ ਸੇ ਕਮ ਮੈਨੂੰ ਤਾਂ ਦੱਸ ਦਿੰਦੀ।
ਕੀ ਕਰਾਂ ਜੀ, ਕਾਲਜ ਟਾਈਮ ਫਰੈਂਡਾਂ ਨਾਲ ਰਲ ਕੇ ਇੱਕ ਵਾਰੀ ਲੈ ਲਿਆ, ਉਦੋਂ ਬਾਅਦ ਬਸ ਇਹਦੀ ਆਦਤ ਹੀ ਬਣ ਗਈ। ਆਦਤ ਬਣਦੇ ਬਣਦੇ ਪਤਾ ਹੀ ਨਹੀਂ ਲੱਗਿਆ ਕਦੋਂ ਇਹਦੀ ਇੰਨੀ ਲੱਤ ਲੱਗ ਗਈ।
ਉਹ ਗਾਹਾਂ ਆਪਦੀ ਜ਼ਿੰਦਗੀ ਬਾਰੇ ਤਾਂ ਸੋਚ ਲੈਂਦੀ। ਉਹ ਗਾਹਾਂ ਹਜੇ ਕੋਈ ਜਵਾਕ ਨਹੀਂ ਸੀਗਾ, ਪਤਾ ਨਹੀਂ ਪ੍ਰਮਾਤਮਾ ਨੇ ਤਾਂਹੀਓ ਨਹੀਂ ਦਿੱਤਾ, ਗਾਹਾਂ ਜਵਾਕ ਨੂੰ ਰੋਗ ਲੱਗਦੇ। ਕੀ ਕਹਾਂ ਤੈਨੂੰ ਮੈਂ। ਹੂੰ।
ਗੱਲ ਤਾਂ ਸੁਣ ਲਓ।
ਤੂੰ ਕਮ ਸੇ ਕਮ ਮੈਨੂੰ ਤਾਂ ਦੱਸ ਦੇ। ਅੱਠ ਸਾਲ ਹੋ ਗਏ ਵਿਆਹ ਨੂੰ, ਅੱਜ ਤੱਕ ਨਹੀਂ ਮੈਨੂੰ ਪਤਾ ਲੱਗਿਆ। ਨਾ ਜਾਂਦਾ ਮੈਨੂੰ ਪਤਾ ਨਹੀਂ ਲੱਗਣਾ ਸੀ। ਫਿਰ ਹੁਣ ਕਰ ਵੀ ਕੀ ਸਕਦੇ ਆ, ਸਾਥ ਤਾਂ ਘਰ ਵਾਲੀ ਦਿੰਦਾ, ਹੱਕ ਵੀ ਬਣਦਾ। ਜੇ ਮੈਂ ਹੀ ਨਾ ਉਹਦਾ ਹੁਣ ਸਾਥ ਦਿੱਤਾ, ਹੋਰ ਕਿਹਨੇ ਦੇਣਾ? ਹੁਣ ਕਰਿਆ ਤਾਂ ਕਰਿਆ ਕੀ ਜਾਵੇ, ਕਿਵੇਂ ਚਿੱਟਾ ਛਡਾਇਆ ਜਾਵੇ, ਕਿਵੇਂ ਛੱਡੂ ਇਹ? ਚਲੋ ਦੇਖਦੇ ਹਾਂ ਕੀ ਬਣਦਾ।
ਹੁਣ ਕੀ ਕਰਾਂ? ਹੁਣ ਇਹਨਾਂ ਨੇ ਮੈਨੂੰ ਤਾਂ ਘਰੇ ਵੀ ਨਹੀਂ ਰੱਖਣਾ ਗਾ, ਇਹਨਾਂ ਨੇ ਤਾਂ ਮੈਨੂੰ ਘਰੇ ਕੱਢ ਦੇਣਾ। ਹਾਏ, ਮੈਂ ਕੀ ਕਰਾਂ ਹੁਣ? ਹੁਣ ਤਾਂ ਕੋਈ ਹੱਲ ਨਹੀਂ ਗਾ, ਹੁਣ ਤਾਂ ਸਿਰਫ ਇੱਕੋ ਹੀ ਹੱਲ ਆ।
ਜੱਸ, ਉਹ ਕੀ ਹੋ ਗਿਆ? ਤੇਰਾ ਦਿਮਾਗ ਖਰਾਬ ਹੋ ਗਿਆ?
ਮੈਂ ਨਹੀਂ ਰਹਿਣਾ ਗਾ, ਮੈਂ ਨਹੀਂ ਨਹੀਂ ਜੀਣਾ ਗਾ।
ਉਹ ਰਹਿਣਾ ਕਿਉਂ ਨਹੀਂ, ਮੇਰੀ ਗੱਲ ਸੁਣ। ਉਹ ਕੋਈ ਗੱਲ ਨਹੀਂ ਜੱਸ, ਸਾਰਾ ਹੱਲ ਹੋ ਜਾਊਗਾ। ਹੈਂ, ਨਾਲੇ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਦੀ ਦਵਾਈ ਆ। ਉਹ ਤੇਰਾ ਇਹ ਕੋਹੜ ਤੋਂ ਮੈਂ ਖਹਿੜਾ ਆਪੇ ਛੁਡਾ ਦੂੰਗਾ, ਪਰ ਤੂੰ ਮੇਰੇ ਨਾਲ ਵਾਅਦਾ ਕਰ ਵੀ ਅੱਜ ਤੋਂ ਬਾਅਦ ਤੂੰ ਚਿੱਟਾ ਨਹੀਂ ਖਾਏਂਗੀ।
ਪਹਿਲਾਂ ਤੁਸੀਂ ਮੈਨੂੰ ਮਾਫ ਕਰ ਦਿਓ।
ਉਹ ਕੋਈ ਗੱਲ ਨਹੀਂ, ਦੋਨੇ ਜੀਆਂ 'ਚ ਕਾਹਦੀ ਮਾਫੀ ਹੈ? ਕੋਈ ਨਾ, ਜੇ ਲੱਗ ਗਿਆ ਇਹ ਤਾਂ ਖਹਿੜਾ ਵੀ ਛੁੱਟ ਜੂਗਾ, ਤੂੰ ਫਿਕਰ ਨਾ ਕਰਿਆ ਕਰ। ਪਰ ਇੱਕ ਮੇਰੇ ਨਾਲ ਵਾਅਦਾ ਕਰ ਵੀ ਤੂੰ ਅੱਜ ਤੋਂ ਬਾਅਦ ਚਿੱਟੇ ਵੀ ਨਹੀਂ ਝਾਕਣਾ ਨਹੀਂ। ਤੇਰਾ ਮੈਂ ਖਹਿੜਾ ਦੋ ਤਿੰਨ ਮਹੀਨੇ ਛੁਡਾ ਦੂੰ।
ਨਹੀਂ ਜਾਗਦੀ ਅੱਜ ਤੋਂ ਬਾਅਦ ਨਹੀਂ ਜਾਗਦੀ।
ਜਿਹੜਾ ਕੁਝ ਹੋ ਗਿਆ ਦੋਨੇ ਜੀਆਂ 'ਚ ਹੀ ਹੈ, ਕੋਈ ਨਾ। ਮੈਂ ਕਿਹੜਾ ਗਾਹਾਂ ਦੀ ਤੇ ਕਿਸੇ ਨੂੰ ਹੋਰ ਦੱਸਿਆ? ਠੀਕ ਹੈ, ਵੱਡਿਆਂ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ, ਪਰ ਜੇ ਬੰਦਾ ਗਲਤੀ ਕਰਕੇ ਸੁਧਰ ਜੇ ਨਾ, ਉਹਦੇ ਵਰਗਾ ਬੰਦਾ ਨਹੀਂ। ਲੈ ਖੜੀ ਹੋ, ਕੋਈ ਨਾ, ਖੜੀ ਹੋ। ਲੈ ਕੋਈ ਨਾ, ਪੀ ਲੈ ਪੀ ਲੈ,
ਆਏ ਜਾ ਰਹੀ ਆ ਮੇਰੀ।
ਕੋਈ ਨਾ, ਪੈ ਜਾ।
ਹੋਰ ਤਾਂ ਨਹੀਂ ਲੈਣਾ ਕੁਛ?
ਨਾ, ਕੁਛ ਨਹੀਂ ਲੈਣਾ, ਬਸ ਇੰਨਾ ਕੁਛ ਤਾਂ ਖਾ ਲਿਆ ਹੁਣ, ਢਿੱਡ ਤਾਂ ਭਰਾ।
ਬਹੁਤ ਆ।
ਹਾਂ।
ਚੱਲ ਜਾਂਦੇ ਸਬਜ਼ੀ ਲੈ ਲਾਂਗੇ ਦੋ ਦਿਨਾਂ ਦੀ ਇਕੱਠੀ।
ਹਾਂ ਚਲੋ, ਨਾਲੇ ਕੋਈ ਫਲ ਫਰੂਟ ਲੈ ਲਾਂਗੇ।
ਆਹੋ ਆ ਆ ਜਾ। ਲਓ ਜੀ, ਦੱਸੋ ਫਿਰ ਕੀ ਖਾਣਾ ਅੱਜ?
ਪੀਜ਼ਾ ਮੰਗਾ ਲਓ, ਨਾਲੇ ਥੋੜਾ ਉਹਨਾਂ ਨੂੰ ਕਿ ਚੀਜ਼ ਵੱਧ ਰੱਖਿਓ, ਬਾਕੀ ਜਿਹੜਾ ਤੁਸੀਂ ਖਾਣਾ ਗਾ ਉਹ ਦੇਖ ਲਓ।
ਚਲ ਉਹ ਮੰਗਾ ਲੈਣਾ, ਕੋਈ ਨਾ।
ਦੇਖੋ ਕਿੰਨਾ ਵਧੀਆ ਨਾ, ਕਿੰਨੇ ਟਾਈਮ ਬਾਅਦ ਆਪਾਂ ਇੰਝ ਬੈਠੇ ਆ, ਨਹੀਂ ਤਾਂ ਆਪਾਂ ਬੈਠੇ ਨਹੀਂ ਸੀ।
ਉਹ ਤੈਨੂੰ ਆਪ ਨੂੰ ਪਤਾ ਨਹੀਂ ਲੱਗਦਾ ਸੀ। ਹੂੰ ਸਾਰਾ ਦਿਨ ਬਸ ਤੂੰ ਵੀ ਮਰੇ ਕੁੱਤੇ ਵਾਂਗੂ ਪਈ ਰਹਿੰਦੀ ਸੀ।
ਸਹੀ ਗੱਲ ਹੈ ਜੀ, ਇਹ ਤਾਂ ਤੁਸੀਂ ਜਮਾਂ ਸਹੀ ਕਿਹਾ। ਚਿੱਟੇ ਕਰਕੇ ਜਮੀ ਆਪਦੀ ਜ਼ਿੰਦਗੀ ਬਰਬਾਦ ਕਰੀ ਬੈਠੀ ਸੀ ਮੈਂ। ਇੰਨੀ ਸੋਹਣੀ ਜ਼ਿੰਦਗੀ ਆ, ਇਹਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਜੀਓ।
ਆ ਜਾ, ਨਾਲੇ ਐਂ ਕਰੀ, ਜਿਹੜਾ ਬਾਜ਼ਾਰ 'ਚ ਇੱਕ ਅੱਧਾ ਸੂਟ ਲੈ ਕੇ ਜਾਣਾ ਉਹ ਵੀ ਲਈ ਜੀ।
ਚਲੋ ਤਾਂ ਦੇਖੋ, ਵੈਸੇ ਪੀਜ਼ਾ ਕਿੰਨਾ ਟੇਸਟੀ ਸੀ ਨਾ।
ਚੱਲ ਬਾਜ਼ਾਰ 'ਚ ਲਈ ਚੱਲਦੇ ਹਾਂ ਸਬਜ਼ੀ ਸੁਬਜ਼ੀ, ਫੇਰ ਕਿੱਥੇ ਆਵਾਂਗੇ।
ਚਲੋ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਐਨ ਆਰ ਸਿੱਧੂ। ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਠੀਕ ਹੈ ਜੀ। ਤੇ ਪਿਛਲੀ ਵੀਡੀਓ 'ਚ ਆਪਣੇ ਕੋਲੇ ਕਮੈਂਟ ਆਏ ਸੀ, ਨਾ ਬੋਲਾਂਗੇ, ਠੀਕ ਹੈ ਜੀ, ਸੁਣੀ ਚੱਲਿਓ। ਕਈ ਵਾਰੀ ਕੋਈ ਕਮੈਂਟ ਰਹਿ ਜਾਂਦਾ, ਦਿਲੋਂ ਮਾਫੀ ਮੰਗਦਾ ਬਾਈ ਜੀ, ਠੀਕ ਹੈ। ਕਈ ਵਾਰੀ ਨਹੀਂ ਪਤਾ ਲੱਗਦਾ, ਰਹਿ ਵੀ ਜਾਂਦਾ, ਕੋਈ ਗੱਲ ਨਹੀਂ, ਮੈਨੂੰ ਕਹਿ ਦਿਆ ਕਰੋ ਵੀ ਮੰਨ ਕੇ ਚੱਲੋ ਬਾਈ ਸਾਡਾ ਕਮੈਂਟ ਰਹਿ ਗਿਆ ਸੀ, ਤੇ ਮੈਂ ਕੋਸ਼ਿਸ਼ ਆਪਦੇ ਵੱਲੋਂ ਪੂਰੀ ਕਰੂੰਗਾ, ਠੀਕ ਹੈ ਬਾਈ। ਸੁਣਿਓ। Gora Bhaini, Jaswinder Sidhu, Sukhbir Singh Bajjoana, team work projection, Bunty, really story, Pinky Gill, Pargat Singh Bajjoana ਸਾਡਾ ਵੀਰ, ਬਲਦੇਵ ਸਿੰਘ, ਸੁਖਦੀਪ ਸਿੱਧੂ, ਬਲਦੇਵ ਸਿੰਘ ਫੇਰ ਆ ਗਿਆ। ਉਸ ਤੋਂ ਬਾਅਦ ਆ ਗਿਆ ਕੁਮਾਰ ਸਿੰਘ, ਨਾਂ ਫੇਰ ਨਹੀਂ ਪਾਇਆ, ਸਲਮਾਨ ਅਨੂਪਗੜ੍ਹ ਬਾਈ ਦਾ ਦਿਲੋਂ ਧੰਨਵਾਦ ਕਰਦੇ ਆ।
ਜਸਦੀਪ, ਕਮਲਜੀਤ ਕੌਰ, ਮਣੀ ਮਾਨ, ਮੁਹੰਮਦ ਅਸਵੀਰ, ਗੋਪੀ ਸਿੰਘ, ਸਮਸੇਰ ਮਾਨ, ਰਣਜੀਤ ਸਰਪੰਚ, ਸੁਰਿੰਦਰ ਕੌਰ। ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ। ਗੁਰਦੀਪ ਸਿੰਘ, ਹਰਦੀਪ ਸਿੰਘ, ਸਹਿਜਪ੍ਰੀਤ, ਜਤਿੰਦਰ ਸਿੰਘ, ਫਿਰ ਨਾਂ ਨਹੀਂ ਪਾਇਆ। ਜਗਦੀਸ਼, ਪੂਜਾ ਮਹਿਰਾ, ਗੋਪੀ ਬਰਾੜ, ਲਵਪ੍ਰੀਤ ਤੇ ਚੈਣੀ ਸਿੱਧੂ, ਹਰਦੀਪ ਸਿੰਘ, ਪ੍ਰਿਥਪਾਲ ਕੌਰ, ਨਾਂ ਫੇਰ ਨਹੀਂ ਪਾਇਆ। ਗੁਰਜੀਤ ਸਿੰਘ। ਮੈਂ ਕਹਿਣਾ ਹੁੰਦਾ ਬਾਈ ਨਾਂ ਪਾ ਦਿਆ ਕਰੋ, ਨਹੀਂ ਪਤਾ ਲੱਗਦਾ ਕਿਹਦਾ ਕਮੈਂਟ ਸੀ। ਸਿਰਫ ਜਦੋਂ ਆਪਾਂ ਕਮੈਂਟ ਕਰਦੇ ਨਾਂ ਪਾ ਦਿਆ ਕਰੋ, ਬਾਹਲੇ ਵੱਡਾ ਕੰਮ ਨਹੀਂਗਾ, ਠੀਕ ਆ ਜੀ। ਪ੍ਰੀਤ ਸ਼ਰਮਾ, ਮਣੀ ਸਿੱਧੂ, ਗੁਰਜੀਤ, ਨਿਰਮਲ ਸਿੰਘ। ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ। ਦਵਿੰਦਰ ਸਿੰਘ, ਭੁਪਿੰਦਰ, ਨਾਂ ਫੇਰ ਨਹੀਂ ਪਾਇਆ। ਜਸਪ੍ਰੀਤ ਕੌਰ। ਉਸ ਤੋਂ ਬਾਅਦ ਮਿੰਟੂ ਫੌਜੀ ਨੰਗਲ, ਠੀਕ ਹੈ ਜੀ। ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ। ਉਸ ਤੋਂ ਬਾਅਦ ਆ ਗਿਆ ਬਾਈ ਜੀ ਸੁਖਮਨ ਕਾਹਲੋਂ ਲੁਧਿਆਣਾ। ਬਾਈ ਦਾ ਵੀ ਦਿਲੋਂ ਧੰਨਵਾਦ ਹੈ, ਬਹੁਤ ਸੋਹਣਾ ਕਮੈਂਟ ਹੁੰਦਾ ਇਹਨਾਂ ਦਾ ਵੱਡਾ। ਬਾਕੀ ਸਾਰਿਆਂ ਦੇ ਕਮੈਂਟ ਸੋਹਣੇ ਹੁੰਦੇ ਆ ਬਾਈ, ਪਿਆਰ ਆਈਂ ਕਰਿਓ ਕਿਉਂਕਿ ਤੁਹਾਡੇ ਪਿਆਰ ਨਾਲ ਹੀ ਆ ਤੇ ਸਭ ਕੁਛ ਆਈਂ ਚੱਲਣਾ, ਬੇਫਿਕਰ ਰਹੋ। ਉਸ ਤੋਂ ਬਾਅਦ ਆ ਗਿਆ ਮਨਵੀਰ ਕੌਰ, ਜਗਸੀਰ ਸਿੰਘ। ਉਸ ਤੋਂ ਬਾਅਦ ਆ ਗਿਆ ਨਾਂ ਫੇਰ ਨਹੀਂ ਪਾਇਆ, ਠੀਕ ਆ ਜੀ। ਗੁਰਦੇਵ ਸਿੰਘ ਫੌਜੀ ਭੈਣੀ, ਰਾਜ ਰਾਜ ਬਾਲਾ, ਗੁਰਮੇਲ ਕੌਰ। ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ ਬਾਈ। ਉਸ ਤੋਂ ਬਾਅਦ ਕੁਲਵਿੰਦਰ ਕੌਰ ਪਿੰਡ ਬਲਾਸਪੁਰ ਮੋਗਾ, ਤੇ ਭੈਣ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਕੁਲਵਿੰਦਰ ਸਿੰਘ, ਗੁਰਮੀਤ, ਗੁਰਜਸ ਖੰਨਾ। ਉਸ ਤੋਂ ਬਾਅਦ ਫੇਰ ਨਹੀਂ ਨਾਂ ਪਾਇਆ। ਪੂਜਾ ਮਹਿਰਾ। ਉਸ ਤੋਂ ਬਾਅਦ ਫੇਰ ਨਹੀਂ ਨਾਂ ਪਾਇਆ। ਚਮਕੌਰ ਸਿੰਘ। ਉਸ ਤੋਂ ਬਾਅਦ ਆ ਗਿਆ ਲਾਡੀ ਰੰਧਾਵਾ। ਉਸ ਤੋਂ ਬਾਅਦ ਆ ਗਿਆ ਗੁਰਚਰਨ ਚੀਮਾ। ਉਸ ਤੋਂ ਬਾਅਦ ਆ ਗਿਆ ਬਾਈ ਜੀ ਲਵਪ੍ਰੀਤ ਲਵਲੀ ਤੇ ਉਸ ਤੋਂ ਬਾਅਦ ਆ ਗਿਆ ਆਕਾਸ਼ਵੀਰ ਸਿੰਘ, ਰਿਚਪਾਲ ਸਿੰਘ, ਗੁਰਦੀਪ ਕੌਰ, ਮੰਗਵੀਰ ਸਿੰਘ, ਜਸਵਿੰਦਰ ਕੌਰ, ਗੁਰਜੀਤ ਸਿੰਘ, ਇਹ ਸਾਡੇ ਕਮੈਂਟ ਸੀ ਬਾਈ। ਤੇ ਆਈਂ ਪਿਆਰ ਕਰਿਓ, ਤੁਹਾਡੇ ਪਿਆਰ ਨਾਲ ਹੀ ਆ, ਕਿਉਂਕਿ ਅੱਜ ਇਹ ਪਾਰਟ the and ਹੋ ਗਿਆ, ਠੀਕ ਹੈ, ਕਿਉਂਕਿ ਹਾਲਾਤ ਬਾਈ ਇਦਾਂ ਦੇ ਨੇ, ਇਹ ਪਾਰਟ ਨੂੰ ਅੱਗੇ ਨਹੀਂ ਚਲਾ ਸਕਦੇ, ਤੁਸੀਂ ਆਪ ਸਿਆਣੇ ਹੋ, ਠੀਕ ਹੈ, ਕਿਉਂਕਿ ਦੁਨੀਆਦਾਰੀ ਆ, ਤੁਹਾਨੂੰ ਪਤਾ ਬਾਈ ਜੀ, ਠੀਕ ਹੈ। ਮੈਂ ਉਹ ਗੱਲਾਂ ਕਹਿਣਾ ਨਹੀਂ ਚਾਹੁੰਦਾ, ਪਰ ਕੋਈ ਗੱਲ ਨਹੀਂ, ਆਪਾਂ ਅਗਲੇ ਪਾਰਟ ਵੀ ਐਂ ਬਣਾਵਾਂਗੇ। ਕਸਰ ਮੈਂ ਆਪੇ ਹੀ ਕੱਢ ਦਿੰਦਾ ਹੁੰਦਾ, ਜੇ ਕਮੀ ਪੇਸ਼ੀ ਹੁੰਦੀ ਦੱਸ ਦਿਆ ਕਰੋ, ਕੋਈ ਦਿੱਕਤ ਨਹੀਂ, ਕਿਉਂਕਿ ਨਵਾਂ ਚੈਨਲ ਹੈ, ਤੁਹਾਡੇ ਪਿਆਰ ਨਾਲ ਹੀ ਆ, ਤੁਹਾਡਾ ਭਰਾ ਹੈਗਾ। ਜੇ ਕੋਈ ਵੀ ਕਮੀ ਪੇਸ਼ੀ ਲੱਗਦੀ ਹੁੰਦੀ, ਕਿਉਂਕਿ ਨਵਾਂ ਚੈਨਲ ਹੈ ਬਾਈ, ਸਪੋਰਟ ਦੀ ਲੋੜ ਹੈ, ਨਵੇਂ ਬੰਦੇ ਆ, ਕੋਈ ਐਡੇ ਪੁਰਾਣੇ ਨਹੀਂ ਹੈਗੇ ਆਪਾਂ, ਠੀਕ ਆ, ਪਿੰਡਾਂ 'ਚ ਰਹਿਣ ਵਾਲੇ ਆ। ਤੇ ਜੇ ਕੋਈ ਹੁੰਦਾ ਦੱਸ ਦਿਆ ਕਰੋ। ਤੇ ਬਾਕੀ ਜਿਹੜਾ ਹੈਗਾ ਪਾਰਟ ਆਈ ਚੱਲਣਗੇ, ਵਧੀਆ ਬਣਾਵਾਂਗੇ, ਬੇਫਿਕਰ ਰਹੋ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ।